ਹਾਂਜੀ ਦੋਸਤੋ, ਅੱਜ ਤੁਹਾਡੇ ਪਿਆਰ ਸਦਕਾ ਸਾਡੇ ਵੀ ਅੱਜ ਇੰਸਟਾਗ੍ਰਾਮ ਤੇ ਵੀਹ ਹਜ਼ਾਰ Followar ਹੋ ਚੁੱਕੇ ਨੇ ਤੇ ਬੇਟਾ ਮੇਰਾ ਬੜਾ ਖੁਸ਼ ਸੀ, ਕਹਿੰਦਾ ਪਾਪਾ ਜੀ ਕੇਕ ਕੱਟੀਏ ਤੇ ਆਪਣੇ ਕੋਲ ਪੈਸੇ ਆਪਾਂ ਜੋੜੇ ਥੋੜ੍ਹੇ ਥੋੜ੍ਹੇ ਕਰਕੇ। ਤੇ ਮੈਂ ਕਿਹਾ ਨਹੀਂ ਯਾਰ, ਚੰਗੇ ਨਹੀਂ ਇਸ ਤਰ੍ਹਾਂ ਲੱਗੀਦਾ। ਕਹਿੰਦਾ ਨਹੀਂ ਪਾਪਾ ਜੀ, ਅੱਜ ਕੱਲ੍ਹ ਟਰੈਂਡ ਆ। ਮੈਂ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਗਾ। ਫਿਰ ਇਹਨਾਂ ਨੇ ਸਾਰਿਆਂ ਨੇ, ਬੱਚਿਆਂ ਨੇ ਦੋ ਦੋ ਤਿੰਨ ਤਿੰਨ ਸੌ ਰੁਪਇਆ ਜੋੜ ਕੇ ਤੇ ਇੰਸਟਾਗ੍ਰਾਮ ਵਾਲਾ ਕੇਕ ਲਿਆਂਦੇ। ਕਹਿੰਦਾ ਨਹੀਂ, ਕੱਟਣਾ ਕੱਟਣਾ ਪਾਪਾ ਜੀ, ਵੀਹ ਹਜ਼ਾਰ Followar ਹੋ ਗਏ, ਸਾਰੇ ਕੱਟਦੇ ਆ। ਮੈਂ ਭਰਾ ਜਿੱਦਾਂ ਤੁਹਾਡੀ ਮਰਜ਼ੀ। ਫਿਰ ਛੋਟੇ ਛੋਟੇ ਬੱਚੇ ਸਾਡੇ ਘਰ 'ਚ ਸਾਰੇ ਇਕੱਠੇ ਹੋ ਗਏ ਤੇ ਉਹ ਬੜੇ ਖੁਸ਼ ਸੀ ਕਿ ਅੱਜ ਪਤਾ ਨਹੀਂ ਕਰਨ ਕੀ ਲੱਗੇ ਆ। ਤੇ ਉਹ ਕਹਿੰਦੇ ਬਰਥਡੇ ਤੇ ਹੈ ਨਹੀਂ ਕਿਸੇ ਦਾ। ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਕਾਕਾ, ਅੱਜ ਇੰਸਟਾਗ੍ਰਾਮ ਦਾ ਬਰਥਡੇ ਆ ਤੇ ਉਹਦਾ ਕੇਕ ਕੱਟਾਂਗੇ। ਸਾਡਾ ਆਹ ਬੱਚਾ ਬੜਾ ਖੁਸ਼ ਸੀ, ਇਹ ਸੋਚੇ ਕਿ ਕਿਹਦਾ ਜਨਮ ਦਿਨ ਆ, ਮੈਂ ਤੇ ਕੇਕ ਖਾਊਂਗਾ ਖਾਊਂਗਾ। ਉਹ ਦੇਖੋ ਯਾਰ, ਬੱਚੇ ਆਪਣੀ ਪਾਰਟੀ ਕਰਦੇ ਪਏ ਆ ਤੇ ਸਾਡੀ ਸਿਸਟਰ ਵੀ ਆ ਗਈ ਹੈ ਤੇ ਉਹ ਵੀ ਕਹਿੰਦੀ ਚਲੋ ਕੱਟੋ ਕੇਕ। ਮੰਮੀ ਮੇਰੀ ਕਹਿੰਦੀ ਛੇਤੀ ਕਰੋ ਜੋ ਕਰਨਾ, ਮੇਰਾ ਸੀਰੀਅਲ ਨਿਕਲਦਾ ਜਾਂਦਾ ਜੇ। ਮੰਮੀ ਫਿਰ ਕੋਲਡ ਡਰਿੰਕ ਦੇ ਚੁਸਕੀਆਂ ਲੈ ਰਹੀ ਬੜੇ ਸਵਾਦਾਂ ਨਾਲ। ਫਿਰ ਅਸੀਂ ਕਿਹਾ ਚਲੋ ਯਾਰ ਕੱਟ ਹੀ ਦਿੰਦੇ ਹਾਂ। ਤੇ ਵੇਖੋ ਸਾਡੇ ਬੇਟੇ ਬਿਲਕੁਲ ਕਾਹਲੇ ਆ ਕੇਕ ਕੱਟਣ ਲਈ ਇੰਸਟਾਗ੍ਰਾਮ ਦਾ। ਤੇ ਮੈਂ ਚਲੋ ਯਾਰ ਮੈਂ ਵੀ ਸਰਦਾਰ ਜੀ ਹੁਣੀ ਫੋਟੋ ਖਿਚਾ ਲੈਣ ਵਿੱਚ। ਤੇ ਸਾਡੀ ਮੈਡਮ ਦੇਖੋ ਤਾੜੀਆਂ ਮਾਰਦੀ। ਸਾਡਾ ਬੇਟਾ ਡਿਆ, ਉਹ ਲੈ ਕੇ ਆਇਆ ਸੀ ਚਲਾਉਣ ਵਾਲੇ ਪਟਾਕੇ ਜੇ, ਇਹਨੂੰ ਵਿੱਚੋਂ ਸਿਤਾਰੇ ਜਿਹੇ ਨਿਕਲਦੇ ਆ। ਤੇ ਮੈਡਮ ਕਹਿੰਦੀ ਮੈਂ ਚਲਾਉਣੀ ਆ ਸਾਡੀ। ਫਿਰ ਮੈਂ ਸਰਦਾਰ ਜੀ ਉਹਨਾਂ ਨੂੰ ਚਲਾਉਣਾ ਪੈਣਾ ਆਪ ਹੀ। ਫਿਰ ਮੈਂ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ, ਉਹ ਚੱਲਿਆ ਨਹੀਂ। ਪਿੱਛੋਂ ਫਿਰ ਆਵਾਜ਼ ਆਈ, ਕਹਿੰਦੇ ਪਾਪਾ ਜੀ ਇੱਦਾਂ ਨਹੀਂ ਚੱਲਣਾ, ਇਹਨੂੰ ਥੋੜ੍ਹਾ ਨਾ ਕਵਰ ਜਿਹਾ ਲਾਓ ਫਿਰ ਚੱਲੇਗਾ। ਮੈਂ ਵੀ ਸਰਦਾਰ ਜੀ ਨੇ ਕਿਹਾ ਓਕੇ। ਫਿਰ ਮੈਂ ਉਹ ਲਾਹ ਕੇ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਦੇਖੀ ਉਹ ਬੇਟਾ ਮੇਰਾ ਕਹਿੰਦਾ ਕੇਕ ਨਾ ਕਿਤੇ ਖਰਾਬ ਕਰ ਦਿਓ। ਉਹ ਫਾਈਨਲੀ ਚੱਲ ਹੀ ਗਿਆ ਯਾਰ। ਫਿਰ ਸਾਰਿਆਂ ਤਾੜੀਆਂ ਮਾਰੀਆਂ ਤੇ ਫਿਰ ਮੈਨੂੰ ਕਹਿੰਦੇ ਦੂਜਾ ਵੀ ਚਲਾਓ। ਮੈਂ ਯਾਰ ਦੂਜਾ ਇੱਕ ਚੱਲ ਗਿਆ, ਸਾਰਾ ਕੇਕ 'ਤੇ ਪੈ ਗਿਆ। ਫਿਰ ਮੈਂ ਦੂਜਾ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਕਹਿਣ ਡਿਆ ਕਿ ਇੱਧਰਲੀ ਸਾਈਡ ਆ ਜਾਓ ਯਾਰ, ਸਾਰਿਆਂ ਨੂੰ ਕਹਿੰਦੇ ਕਿ ਇੱਧਰ ਕੈਮਰੇ ਵਾਲੀ ਸਾਈਡ ਆ ਜਾਓ। ਦੂਜਾ ਚਲਾਉਣ ਦੀ ਕੋਸ਼ਿਸ਼ ਕੀਤੀ, ਦੂਜਾ ਚੱਲਿਆ ਨਹੀਂ ਯਾਰ। ਮੰਮੀ ਕਹਿੰਦੀ ਪੰਜਾਹ ਰੁਪਏ ਖਰਾਬ ਕਰਤੇ। ਮੈਂ ਅੱਜ ਦੀ ਵੀਡੀਓ ਵੀ ਆਪਾਂ ਇੱਥੇ ਹੀ ਖਤਮ ਕਰਤੀ।